ਆਏ ਦਿਨ ਠੱਗੀ ਮਾਰਨ ਦੇ ਮਾਮਲੇ ਜਿਹੜੇ ਉਹ ਸਾਹਮਣੇ ਆਉਂਦੇ ਰਹਿੰਦੇ ਨੇ ਇੱਕ ਮਾਮਲਾ ਬਰਨਾਲਾ ਦੇ ਪਿੰਡ ਚੀਮਾ ਇੱਕ ਲੜਕੀ ਵੱਲੋਂ ਵਿਆਹ ਦੇ ਨਾਂ ਤੇ ਨੌਜਵਾਨ ਨਾਲ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਜਿੱਥੇ ਲੜਕੀ ਦੇ ਪਤੀ ਨਹੀਂ ਭਰਾ ਬਣ ਕੇ ਆਪਣੀ ਪਤਨੀ ਦਾ ਵਿਆਹ ਕਰਵਾਇਆ ਇਸ ਤੋਂ ਪਹਿਲਾਂ ਉਹ ਹਰਿਆਣਾ ਅਤੇ ਹਿਮਾਚਲ ਪ੍ਰਦੇਸ਼ ਵਿੱਚ ਵੀ ਜਾਲੀ ਵਿਆਹ ਕਰਵਾ ਚੁੱਕੇ ਹਨ ਪਤੀ ਪਤਨੀ ਆਪਣੇ ਦਲਾਲਾ रहीम मुंडे ਵਾਲਿਆਂ ਤੋਂ 2 ਲੱਖ ਰੁਪਏ ਲੈਂਦੇ ਹਨ ਅਤੇ ਪੈਸੇ ਨਾ ਦੇਣ ਤੇ ਰੇਪ ਦਾ ਕੇਸ ਵੀ ਦਰਜ ਕਰਨ ਦੀ ਧਮਕੀ ਦਿੰਦੇ ਹਨ ਲੜਕੀ ਪਹਿਲਾਂ ਹੀ ਤਿੰਨ ਵਾਰ ਵਿਆਹ ਕਰਵਾ ਚੁੱਕੀ ਸੀ ਅਤੇ ਚੌਥੇ ਵਿਆਹ ਦੀ ਤਿਆਰੀ ਕਰ ਰਹੀ ਸੀ ਉਹ ਝਾਲੀ ਦਸਤਾਵੇਜ਼ਾਂ ਤੇ ਗਵਾਹਾਂ ਦੇ ਆਧਾਰ ਤੇ ਅਪਰਾਧ ਕਰਦੇ ਸਨ ਇਸ ਮੌਕੇ ਚੌਂਕੀ ਪੱਖੋ ਕਲਾ ਦੇ ਏਐਸਆਈ ਸਰਪਜੀਤ ਸਿੰਘ ਨੇ ਦੱਸਿਆ ਕਿ ਗੁਰਜੰਟ ਸਿੰਘ ਪੁੱਤਰ ਨਾਹਰ ਸਿੰਘ ਵਾਸੀ ਚੀਮਾ ਨੇ ਬਿਆਨ ਦਰਜ ਕਰਵਾਇਆ ਹੈ ਕਿ ਉਸਦੇ ਪੁੱਤਰ ਦਾ ਵਿਆਹ ਪ੍ਰਿਆੰਕਾ ਜੈਨ ਵਾਸੀ ਲੁਧਿਆਣਾ ਨਾਲ ਤੈਅ ਹੋਇਆ ਸੀ ਜਿਸ ਤੇ ਸਿਲਸਿਲੇ ਵਿੱਚ ਉਸਨੇ ਲੁਧਿਆਣਾ ਚ ਲੜਕੀ ਨੂੰ ਦੇਖ ਕੇ ਉਸਦੇ ਨਾਲ ਆਪਣੇ ਪੁੱਤ ਦਾ ਵਿਆਹ ਕਰਵਾ ਕੇ ਘਰ ਲੈ ਆਇਆ। ਉਹਨਾਂ ਨੂੰ ਕਿਹਾ ਕਿ ਇੱਕ ਹਫ਼ਤੇ ਬਾਅਦ ਲੜਕੇ ਦੇ ਮਾਪਿਆਂ ਨੂੰ ਪਤਾ ਲੱਗਾ ਕਿ ਇਹ ਨਕਲੀ ਲੋਕ ਹਨ। ਜਿਸ ਨੂੰ ਲੈ ਕੇ ਇਸ ਮਾਮਲੇ ਦੀ ਪੁਲਿਸ ਵੱਲੋਂ ਡੂੰਘਾਈ ਨਾਲ ਜਾਂਚ ਕੀਤੀ ਗਈ ਹੈ। ਜਾਂਚ ਵਿੱਚ ਇਹ ਸਾਹਮਣੇ ਆਇਆ ਕਿ ਲੁਧਿਆਣਾ ਦੇ ਰਹਿਣ ਵਾਲੇ 6 ਮੈਂਬਰੀ ਗੈਂਗ ਵੱਲੋਂ ਭੋਲੇ-ਪਾਲੇ ਲੋਕਾਂ ਨਾਲ ਝਾਲੀ ਵਿਆਹ ਕਰਵਾ ਕੇ ਲੋਕਾਂ ਨਾਲ ਠੱਗੀ ਕਰ ਰਹੇ ਸਨ ਉਹਨਾਂ ਨੇ ਦੱਸਿਆ ਕਿ ਹੁਣ ਤੱਕ ਇਹ ਪੰਜਾਬ ਹਰਿਆਣਾ ਤੇ ਹਿਮਾਚਲ ਵਿੱਚ ਤਿੰਨ ਵਿਆ ਕਰਵਾ ਚੁੱਕੇ ਹਨ ਅਤੇ 15 ਜੁਲਾਈ ਨੂੰ ਹਰਿਆਣਾ ਵਿੱਚ ਇੱਕ ਹੋਰ ਵਿਆ ਕਰਵਾਉਣ ਦੀ ਝਾਕ ਵਿੱਚ ਸਨ ਐਸਐਸਜੀ ਸਰਵਜੀਤ ਸਿੰਘ ਚੌਂਕੀ ਇੰਚਾਰਜ ਪੱਖੋਂ ਕੈਂਚੀ ਜੀ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਮਾੜੇ ਅੰਸਰਾਂ ਨੂੰ ਜੋ ਵੀ ਹੈਗਾ ਫੌੜਨ ਸੰਬੰਧੀ ਹਦਾਇਤਾਂ ਹੋਈਆਂ ਇਸੇ ਦੀ ਲੜੀ ਵਿੱਚ ਚੱਲਦੇ ਆ ਇੱਕ ਸਾਨੂੰ ਗੁਰਜੰਟ ਸਿੰਘ ਪੁੱਤਰ ਨਾਰ ਸਿੰਘ ਵਾਸੀ ਪਿੰਡ ਚੀਮਾ ਨੇ ਬਿਆਨ ਦਰਜ ਕਰਵਾਇਆ ਸੀਗਾ ਕਿ ਮੈਂ ਆਪਣੇ ਲੜਕੇ ਦਾ ਜਿਹੜੀ ਮੈਰਿਜ ਸੀਗੀ ਲੁਧਿਆਣਾ ਵਿੱਚ ਇੱਕ ਲੜਕੀ ਆ ਪ੍ਰਿੰਕਾ ਜੈਨ ਉਹਦੇ ਨਾਲ ਤਹਿ ਕੀਤੀ ਸੀਗੀ ਜਿਹਦੇ ਸਬੰਧ ਦੇ ਵਿੱਚ ਸਾਡਾ ਵੇਖ-ਵਖਾਈਆ ਲੁਧਿਆਣਾ ਵਿੱਚ ਹੋਇਆ ਸੀਗਾ ਤਾਂ ਉਸ ਤੋਂ ਬਾਅਦ ਵਿਆਹ ਕਰਕੇ ਇਹ ਘਰ ਲੈ ਕੇ ਆਗੇ ਸੀ ਜਿਹਦੇ ਵਿੱਚ ਇਹਨਾਂ ਨੂੰ ਹਫ਼ਤੇ ਬਾਅਦ ਪਤਾ ਲੱਗਿਆ ਕਿ ਇਹ ਜਿਹੜੇ ਸਾਰੇ ਬੰਦੇ ਨੇ ਮਾਪੇਣ ਭਰਾ ਜਿੰਨੇ ਵੀ ਹੈਗੇ ਸਾਰੇ ਫਰਜੀ ਲੋਕ ਹੈਗੇ ਆ ਤਾਂ ਹੌਲੀ ਹੌਲੀ ਉਹਨਾਂ ਪਤਾ ਕੀਤਾ ਤੇ ਜਦੋਂ ਪਤਾ ਲੱਗਾ ਵੀ ਇਹਨਾਂ ਨੇ ਇੱਕ ਹਿਮਾਚਲ ਤੇ ਹਰਿਆਣੇ ਦੇ ਵਿੱਚ ਵੀ ਵਿਆਹ ਕਰਵਾਇਆ ਹੋਇਆ ਹੈ ਉੱਥੇ ਵੀ ਹੱਥ ਹੱਤਾਂ ਰਹਿ ਕੇ ਕੁੜੀ ਜਿਹੜੀ ਉੱਥੋਂ ਆ ਗਈ ਹੈ ਤੇ ਆ ਕੇ ਉਹਨਾਂ ਦੇ ਫੋਨ ਬੰਦ ਕਰ ਦਿੱਤੇ ਨੇ ਇਹਦੇ ਸਬੰਧ ਦੇ ਵਿੱਚ ਜਿਹੜੀ ਹਫਤੇ ਬਾਅਦ ਜਿਹੜੀ ਪ੍ਰਿੰਕਾ ਲੜਕੀ ਹੈ ਉਹਦੇ ਘਰ ਵਾਲਾ ਭਰਾ ਬਣ ਕੇ ਜਿਹੜਾ ਲੈਣ ਆਇਆ ਹੋਇਆ ਸੀਗਾ ਲੈ ਕੇ ਤੁਰ ਜਾਂਦਾ ਸੀਗਾ ਇਸੇ ਸਬੰਧ ਵਿੱਚ ਅਸੀਂ ਪਰਚਾ ਦਰਜ ਕਰਕੇ ਤਾਂ ਆਪਣੀ ਜਿਹੜੀ ਤਰਤੀਸ ਸੀ ਅੱਗੇ ਵਧਾਈ ਸੀਗੀ ਜਦੋਂ ਕਿ ਸਾਨੂੰ ਪਤਾ ਲੱਗਾ ਜਿਹਦੇ ਵਿੱਚ ਅਸੀਂ ਤਿੰਨ ਬੰਦੇ ਅਸੀਂ ਰਾਉਂਡ ਅਪ ਕਰੇ ਆ ਜਿਹੜੀ ਇੱਕ ਲੜਕੀ ਆ ਉਹਦੇ ਘਰ ਵਾਲਾ ਰਾਦੇ ਜਿਹੜਾ ਭਰਾ ਬਣਦਾ ਸੀਗਾ ਤੇ ਇੱਕ ਉਹਦੀ ਮਾਂ ਜਿਹੜੀ ਰਿਸ਼ਤੇ ਨਭਾਉਂਦੀ ਸੀਗੀ ਤੇ ਦੋ ਜਿਹੜੇ ਵਿਚੋਲੇ ਸੀਗੇ ਉਹ ਭੱਜੇ ਹੋਏ ਨੇ ਅਜੇ ਛੇੜਾ ਕਰ ਰਹੇ ਆ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਤਾਂ ਬਾਕੀ ਇਹਨਾਂ ਦਾ ਹਰਿਆਣਾ ਤੇ ਹਿਮਾਚਲ ਵਿਖੇ ਜਿੱਥੇ ਵਿਆਹ ਕੀਤੇ ਸੀ ਉਹਨਾਂ ਨਾਲ ਵੀ ਅਸੀਂ ਜਲਦੀ ਟਾਈ ਅਪ ਕਰਾਂਗੇ ਕਿ ਉਹਨਾਂ ਨਾਲ ਇਹਨਾਂ ਨੇ ਵਿਆਹ ਸੰਬੰਧੀ ਕੀ ਕੁਝ ਕੀਤਾ ਜਿੱਥੇ ਵੀ ਜਾਂਦੇ ਸੀਗੇ ਵਿਚੋਲੇ ਸਾਰੇ ਨਾਲ ਮਿਲ ਕੇ 2 ਲੱਖ ਰੁਪਏ ਲੈ ਲੈਂਦੇ ਸੀ ਜਦੋਂ ਉਹ ਲੜਕੀ ਘਰ ਤੋਂ ਚੱਲ ਜਾਂਦੀ ਸੀ ਫੇਰ ਇਹ ਉਹਨਾਂ ਨੂੰ ਡਰਾਤਮਕਾ ਆ ਕੇ ਵੀ ਤੁਹਾਡੇ ਤੇ ਰੇਪ ਦਾ ਪਰਚਾ ਦਾ ਜਿ ਕਰਵਾਵਾਂਗੇ ਤਾਂ ਫੇਰ ਇਹ ਗੱਲਬਾਤ ਕਰਦੇ ਸੀਗੇ ਉਧਰ ਨਾਲ ਪਤਾ ਕਰਦੇ ਆ ਜੀ ਕੀ ਕੀ ਲੈ ਕੇ ਭੱਜੇ ਨੇ ਵੈਸੇ ਇਧਰ ਉਹਨਾਂ ਚੇਲਾ ਲੈ ਇਹਨਾਂ ਨੇ ਮੌਕੇ ਤੇ ਪਤਾ ਲੱਗ ਗਿਆ ਸੀ ਇਹਨਾਂ ਨੂੰ ਇਧਰ ਉਹ ਜੇ ਕੋਈ ਅਜਿਹੀ ਗੱਲ ਨਹੀਂ ਸਾਹਮਣੇ ਨਹੀਂ ਬਿਲਕੁਲ ਜੀ ਬਿਲਕੁਲ ਲੱਗਦਾ ਜਦੋਂ ਅਸੀਂ ਅੱਗੇ ਹਰਿਆਣਾ ਹਮਾਚਲ ਟਾਈ ਅਪ ਕਰਾਂਗੇ ਹੋ ਸਕਦਾ ਇਹਨਾਂ ਨੇ ਹੋਰ ਵੀ ਉਹਨਾਂ ਨਾਲ ਵੀ ਕਾਫੀ ਕੋਈ ਜੀਵਰਾਤ ਲੈ ਕੇ ਭੱਜੇ ਹੋਣ ਤੇ ਜਿਵੇਂ ਯੋਗ ਹੈ ਤੇ ਤੁਹਾਡੇ ਨਾਲ ਸੇਵ ਕੀਤਾ ਹਾਂਜੀ ਬਿਲਕੁਲ ਜੀ ਬਿਲਕੁਲ ਰਮਨ ਜੋਤ ਦੇ ਨਾਮ ਦਾ ਇਹਨੇ ਆਧਾਰ ਕਾਰਡ ਬਣਾਇਆ ਸੀ ਜਿਹੜਾ ਲਿਖਾ ਪੜੀ ਕਰਦੇ ਸੀ ਐਫੀਡਵਟ کورٹ ਦੇ ਵਿੱਚ ਬਣਾਉਂਦੇ ਸੀ ਦੋਨੇ ਤਰ੍ਹਾਂ ਤੋਂ ਤਾਂ ਦੋਨੇ ਤਰ੍ਹਾਂ ਤੋਂ ਜਿਹੜੇ ਗਵਾਹ ਸੀਗੀ ਲੜਕੀ ਵੱਲੋਂ ਦੋ ਗਵਾਹ ਤੇ ਦੋ ਲੜਕੇ ਵੱਲੋਂ ਪੈਂਦੇ ਸੀ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਸਸ ਪਈ ਜੀ ਬਿਲਕੁਲ ਕੋਸ਼ਿਸ਼ ਕਰਾਂਗੇ ਉਹਨਾਂ ਨੇ ਜਿਹੜਾ ਆਧਾਰ ਕਾਰਡ ਜਾਲੀ ਹੋਇਆ ਤੇ ਜਰੂਰ ਨਾਮਜ਼ਦ ਕਰਾਂਗੇ ਤੇ ਹੋ ਗਿਆ ਜੀ ਇਹ ਤੀਸਰਾ ਵਿਆਹ ਸੀਗਾ ਜੀ ਚੌਥਾ 15 ਤਰੀਕ ਨੂੰ ਫੇਰ ਤੋਰਨਾ ਸੀ ਤੇ ਰਿਮਾਂਡ ਵਗੈਰਾ ਸਰ ਰਿਮਾਂਡ ਲਿਆ ਹੋਇਆ ਜੀ ਅੱਜ ਪੇਸ਼ ਅਦਾਲਤ ਕਰਾਂਗੇ ਕੋਸ਼ਿਸ਼ ਕਰਾਂਗੇ ਇਹਨੂੰ ਦੁਬਾਰੇ ਰਿਮਾਂਡ ਲੈਣ ਦੀ